ਪੰਜਾਬ ਦੇ ਕਾਫੀ ਨੌਜਵਾਨ ਨੇ ਜਿਹੜੇ ਉਹ ਅਮਰੀਕਾ ਤੋਂ ਡਿਪੋਰਟ ਹੋ ਚੁੱਕੇ ਨੇ। ਲਗਾਤਾਰ ਜਿਹੜਾ ਇਹ ਦੇਸ਼ ਨਿਕਾਲਾ ਜਾਰੀ ਹੈ। ਲਗਾਤਾਰ ਜਿਹੜਾ ਡੋਨਾਲਡ ਟਰੰਪ ਰਾਸ਼ਟਰਪਤੀ ਨੇ, ਮੁਖੀ ਨੇ ਅਮਰੀਕਾ ਦੇ ਵੱਲੋਂ, ਉਹ ਉਹਨਾਂ ਦੇ ਵੱਲੋਂ ਜਿਹੜਾ ਉਹਨਾਂ ਨੂੰ ਉੱਥੋਂ ਦੇਸ਼ ਨਿਕਾਲਾ ਦਿੱਤਾ ਜਾ ਰਿਹਾ ਤੇ ਜਹਾਜ਼ ਭਰ ਭਰ ਕੇ ਜਿਹੜਾ ਉਹਨਾਂ ਨੂੰ ਪੰਜਾਬ ਭੇਜਿਆ ਜਾ ਰਿਹਾ ਹੈ। ਕੱਲ ਸਦਨ ਦੇ ਵਿੱਚ ਆਖਰੀ ਦਿਨ ਸੀ, ਸਦਨ ਦੇ ਵਿੱਚ ਪੂਰੀ ਬਹਿਸ ਹੋਈ ਹੈ, ਪਰ ਇੱਕ ਜਿਹੜੇ ਆਮ ਆਦਮੀ ਪਾਰਟੀ ਦੇ ਐਮਐਲਏ ਨੇ ਉਹਨਾਂ ਦੇ ਵੱਲੋਂ ਜਿਹੜਾ ਵੱਡਾ ਐਲਾਨ ਕੀਤਾ ਗਿਆ ਏ, ਹੁਣ ਡਿਪੋਰਟ ਹੋਏ ਜਿਹੜੇ ਨੌਜਵਾਨ ਨੇ ਉਹਨਾਂ ਦੀ ਜਿਹੜੀ ਮਦਦ ਕਰਨ ਦਾ ਫੈਸਲਾ ਉਹ ਪੰਜਾਬ ਸਰਕਾਰ ਦੇ ਵੱਲੋਂ ਕੀਤਾ ਗਿਆ ਏ। ਦੱਸ ਦਈਏ ਕਿ ਜਦੋਂ ਇਹ ਐਲਾਨ ਹੁੰਦਾ ਤਾਂ ਉਦੋਂ ਪੂਰੇ ਸਦਨ ਦੇ ਵਿੱਚ ਜਿਹੜੀ ਤਾੜੀਆਂ ਦੀ ਗੂੰਜ ਆ ਉਹ ਸੁਣਾਈ ਦਿੰਦੀ ਆ, ਚਾਹੇ ਵਿਰੋਧੀ ਧਿਰ ਨੇਤਾ ਹੋਣ, ਚਾਹੇ ਫਿਰ ਉਹਨਾਂ ਦੇ ਆਪਦੀ ਪਾਰਟੀ ਦੇ ਜਿਹੜੇ ਆਗੂ ਹੋਣ, ਸਾਰਿਆਂ ਦੇ ਵੱਲੋਂ ਜਿਹੜਾ ਤਾੜੀਆਂ ਮਾਰ ਕੇ ਉਹਨਾਂ ਦਾ ਜਿਹੜਾ ਸਵਾਗਤ ਹੈ ਉਹ ਕੀਤਾ ਗਿਆ। ਦੱਸ ਦਈਏ ਕਿ ਲੁਧਿਆਣਾ ਤੋਂ ਵਿਧਾਇਕ ਅਸ਼ੋਕ ਪ੍ਰਾਸ਼ਰ ਪੱਪੀ ਨੇ ਜਿਹੜਾ ਇਹ ਐਲਾਨ ਕੀਤਾ ਹੈ, ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਜਿਹੜੇ ਨੌਜਵਾਨ ਪੰਜਾਬੀ ਨੌਜਵਾਨ ਅਮਰੀਕਾ ਤੋਂ ਡਿਪੋਰਟ ਹੋ ਕੇ ਆਏ ਨੇ ਉਹਨਾਂ ਨੂੰ ਮੈਂ ਆਪਣੇ ਵੱਲੋਂ ਜਿਹੜੀ ਇੱਕ ਰਕਮ ਹੈ ਉਹ ਦਵਾਂਗਾ। ਦੱਸ ਦਈਏ ਕਿ ਪੰਜਾਬ ਵਿਧਾਨ ਸਭਾ ਦੀ ਕਾਰਵਾਈ ਦੇ ਆਖਰੀ ਦਿਨ ਸਦਨ ਦੇ ਵਿੱਚ ਅਮਰੀਕਾ ਤੋਂ ਡਿਪੋਰਟ ਹੋਏ ਪੰਜਾਬੀਆਂ ਪੰਜਾਬੀ ਨੌਜਵਾਨਾਂ ਦਾ ਮੁੱਦਾ ਚੱਕਿਆ ਗਿਆ। ਇਸ ਬਾਰੇ ਬੋਲਦਿਆਂ ਵਿਧਾਇਕ ਅਸ਼ੋਕ ਪ੍ਰਾਸ਼ਰ ਪੱਪੀ ਨੇ ਕਿਹਾ ਕਿ ਡਿਪੋਰਟ ਹੋਏ ਨੌਜਵਾਨਾਂ ਲਈ ਪੰਜਾਬ ਸਰਕਾਰ ਵੱਲੋਂ ਵੱਡਾ ਉਪਰਾਲਾ ਕੀਤਾ ਜਾ ਰਿਹਾ। ਉਹਨਾਂ ਵੱਡਾ ਐਲਾਨ ਕਰਦਿਆਂ ਗਿਆ ਕਿ ਜਿਹੜੇ ਬਾਰਾਂ ਘਰਾਂ ਦੇ ਨੌਜਵਾਨ ਡਿਪੋਰਟ ਹੋ ਕੇ ਆਏ ਨੇ ਉਹਨਾਂ ਨੂੰ ਉਹ ਪੰਜਾਹ ਪੰਜਾਹ ਹਜ਼ਾਰ ਰੁਪਏ ਦੀ ਜਿਹੜੀ ਰਾਸ਼ੀ ਆ ਉਹ ਆਪਣੇ ਕੋਲੋਂ ਦੇਣਗੇ। ਉਹਨਾਂ ਦੱਸਿਆ ਕਿ ਹਰ ਸਾਲ ਉਹਨਾਂ ਵੱਲੋਂ ਲੁਧਿਆਣਾ ਦੇ ਵਿੱਚ ਰਥ ਯਾਤਰਾ ਕੱਢੀ ਜਾਂਦੀ ਹੈ, ਪਰ ਇਸ ਵਾਰ ਇਹ ਯਾਤਰਾ ਸਿੰਗਲ ਝੰਡਾ ਲੈ ਕੇ ਸਧਾਰਨ ਤੌਰ ਤੇ ਕੱਢੀ ਜਾਵੇਗੀ ਤੇ ਇਸ ਤੇ ਖਰਚ ਹੋਣ ਵਾਲੇ ਕਰੀਬ ਛੇ ਲੱਖ ਰੁਪਇਆ ਡਿਪੋਰਟ ਹੋਏ ਨੌਜਵਾਨਾਂ ਦੇ ਪਰਿਵਾਰਾਂ ਨੂੰ ਦਿੱਤਾ ਜਾਵੇਗਾ। ਉਹ ਖੁਦ ਬਾਰਾਂ ਪਰਿਵਾਰਾਂ ਨੂੰ ਪੰਜਾਹ ਪੰਜਾਹ ਹਜ਼ਾਰ ਰੁਪਏ ਦੇ ਕੇ ਆਉਣਗੇ। ਉਹਨਾਂ ਦੇ ਇਸ ਐਲਾਨ ਤੋਂ ਬਾਅਦ ਪੰਜਾਬ ਵਿਧਾਨ ਸਭਾ ਦਾ ਪੂਰਾ ਸਦਨ ਤਾੜੀਆਂ ਦੇ ਨਾਲ ਗੂੰਜ ਉੱਠਿਆ। ਵਿਧਾਇਕ ਨੇ ਕਿਹਾ ਹੈ ਕਿ ਪੰਜਾਬ ਸਰਕਾਰ ਤਾਂ ਇਸ ਦੇ ਲਈ ਬਹੁਤ ਕੁਝ ਕਰ ਰਹੀ ਹੈ, ਪਰ ਅਸੀਂ ਵੀ ਜਿੰਨਾ ਯੋਗਦਾਨ ਹੋ ਸਕੇ ਉਨਾ ਪਾਵਾਂਗੇ ਅਤੇ ਉਹਨਾਂ ਬੱਚਿਆਂ ਦਾ ਸਹਾਰਾ ਬਣਾਂਗੇ, ਕਿਉਂਕਿ ਕਾਫੀ ਜ਼ਿਆਦਾ ਜਿਹੜੇ ਪੈਸੇ ਲਾ ਕੇ ਨੌਜਵਾਨ ਅਮਰੀਕਾ ਜਾਂਦੇ ਆ। ਦੋ ਨੰਬਰ ਦੇ ਵਿੱਚ ਜਿਹੜਾ ਚਾਲੀ ਚਾਲੀ ਪੰਜਾਹ ਪੰਜਾਹ ਲੱਖ ਲਾ ਕੇ ਜਿਹੜਾ ਉਹ ਨੌਜਵਾਨ ਅਮਰੀਕਾ ਗਏ ਸੀ, ਪਰ ਜਦੋਂ ਦੇ ਡੋਨਾਲਡ ਟਰੰਪ ਰਾਸ਼ਟਰਪਤੀ ਬਣੇ ਨੇ, ਮੁਖੀ ਬਣੇ ਨੇ, ਉਹਨਾਂ ਦੇ ਵੱਲੋਂ ਲਗਾਤਾਰ ਜਿਹੜਾ ਉਹਨਾਂ ਗੈਰ ਕਾਨੂੰਨੀ ਜਿਹੜੇ ਭਾਰਤੀ ਪੰਜਾਬੀ ਅਮਰੀਕਾ ਦੇ ਵਿੱਚ ਰਹਿੰਦੇ ਆ ਉਹਨਾਂ ਨੂੰ ਦੇਸ਼ ਨਿਕਾਲਾ ਦਿੱਤਾ ਜਾ ਰਿਹਾ। ਜਿਹੜੇ ਜਹਾਜ਼ ਭਰ ਭਰ ਕੇ ਜਿਹੜਾ ਉਹ ਵਾਪਸ ਭਾਰਤ ਭੇਜਿਆ ਜਾ ਰਿਹਾ, ਪੰਜਾਬ ਭੇਜਿਆ ਜਾ ਰਿਹਾ। ਤਾਂ ਹੁਣ ਜਿਹੜੇ ਆਪ ਦੇ ਵਿਧਾਇਕ ਅਸ਼ੋਕ ਪ੍ਰਾਸ਼ਰ ਪੱਪੀ ਨੇ ਉਹ ਉਹਨਾਂ ਦਾ ਸਹਾਰਾ ਬਣਦੇ ਹੋਏ ਨਜ਼ਰ ਆ ਰਹੇ ਨੇ। ਦੱਸ ਦਈਏ ਕਿ ਜਿੱਥੇ ਇਹ ਕਹਿ ਦਈਏ ਕਿ ਉਹ ਨੌਜਵਾਨ ਆਪਣਾ ਪੈਸਾ ਖੋਣ ਤੇ ਉਹਨਾਂ ਦੇ ਘਰ ਦੇ ਡਿਪਰੈਸ਼ਨ ਦੇ ਵਿੱਚ ਜਾ ਰਹੇ ਆ, ਉਹ ਨੌਜਵਾਨ ਡਿਪਰੈਸ਼ਨ ਦੇ ਵਿੱਚ ਜਾ ਰਹੇ ਆ, ਜਿਸ ਦਾ ਹੁਣ ਸਹਾਰਾ ਜਿਹੜੇ ਨੇ ਉਹ ਵਿਧਾਇਕ ਪੱਪੀ ਬਣੇ ਨੇ। ਉਹਨਾਂ ਦੇ ਵੱਲੋਂ ਕੁਝ ਨਾ ਕੁਝ ਜਿਹੜੀ ਆਪਣੇ ਵੱਲੋਂ ਮਦਦ ਆ ਉਹ ਕੀਤੀ ਜਾ ਰਹੀ ਆ। ਤਾਂ ਬਾਰਾਂ ਘਰਾਂ ਦਾ ਜਿਹੜਾ ਪੰਜਾਹ ਪੰਜਾਹ ਹਜ਼ਾਰ ਰੁਪਏ ਦੀ ਰਾਸ਼ੀ ਆ ਉਹ ਇਸ ਵਿਧਾਇਕ ਦੇ ਵੱਲੋਂ ਦਿੱਤੀ ਜਾਵੇਗੀ।
ਮੈਂ ਸਪੀਕਰ ਸਾਹਿਬ, ਤੁਹਾਡੇ ਰਾਹੀਂ ਦੱਸਣਾ ਚਾਹੁੰਦਾ ਕਿ ਪਿਛਲੀ ਦਿਨੀ ਜਿਹੜੇ ਪੰਜਾਬ ਦੇ ਨੌਜਵਾਨ ਸਾਥੀ ਡਿਪੋਰਟ ਹੋਏ ਆ, ਉਹਦੇ ਲਈ ਸਰਕਾਰ ਤਾਂ ਬਹੁਤ ਵੱਡਾ ਉਪਰਾਲਾ ਕਰ ਰਹੀ ਆ, ਪਰ ਮੈਂ ਵੀ ਪਿਛਲੇ ਪੰਦਰਾਂ ਸਾਲਾਂ ਤੋਂ ਬਾਲਾ ਜੀ ਦੀ ਰੱਥ ਯਾਤਰਾ ਕੱਢਦਾ ਲੁਧਿਆਣੇ ਦੇ ਅੰਦਰੋਂ ਹਰ ਇੱਕ ਸਾਲ।
ਹਾਂ, ਠੀਕ। ਹੁਣ ਤੇ ਬਾਅਦ ਸੈਕਿੰਡ ਲੀਡਰ।
ਐਤਕੀ ਅਸੀਂ ਆਪਣੇ ਤੌਰ ਤੇ ਫੈਸਲਾ ਕੀਤਾ ਕਿ ਉਹ ਯਾਤਰਾ ਜਿਹੜੀ ਆ, ਇੱਕ ਸਧਾਰਨ ਤੌਰ ਦੇ ਉੱਤੇ ਇੱਕ ਸਿੰਗਲ ਝੰਡਾ ਲੈ ਕੇ ਕੱਢਾਂਗੇ, ਪਰ ਉਹਦੇ ਉੱਤੇ ਜਿਹੜਾ ਖਰਚਾ ਹੁੰਦਾ ਵਾ, ਕੀਤਾ ਜਾਂਦਾ ਹਰ ਇੱਕ ਸਾਲ, ਉਹ ਜਿੰਨਾ ਖਰਚਾ ਛੇ ਲੱਖ ਰੁਪਈਆ ਸੀ, ਉਹ ਜਿਹੜੇ ਬੰਦੇ ਡਿਪੋਰਟ ਹੋ ਕੇ ਆਏ ਆ, ਬਾਰਾਂ ਘਰਾਂ ਦੇ ਵਿੱਚ ਮੈਂ ਆਪਣੇ ਵੱਲੋਂ ਪੰਜਾਹ ਪੰਜਾਹ ਹਜ਼ਾਰ ਰੁਪਈਆ ਬਾਰਾਂ ਘਰਾਂ 'ਚ ਦੇ ਕੇ ਆਉਂਗਾ।
ਠੀਕ ਠੀਕ।
ਮੈਂ ਤੁਹਾਡੇ ਰਾਹੀਂ ਦੱਸਣਾ ਚਾਹੁੰਦਾ ਕਿ ਪੰਜਾਬ ਦੇ ਉਹਨਾਂ ਬੱਚਿਆਂ ਨੇ ਆਪਣੇ ਰੁਜ਼ਗਾਰ ਲਈ ਉੱਥੇ ਗਏ ਸੀ। ਆਪਾਂ ਸਾਰੇ ਪੰਜਾਬੀਆਂ ਨੂੰ ਜੋ ਪੰਜਾਬ ਦੀ ਪਹਿਚਾਣ ਆ, ਉਹਦੇ ਵਿੱਚ ਮੈਂ ਚਾਹੁੰਦਾ ਤੁਹਾਡੇ ਰਾਹੀਂ ਦੱਸਣਾ ਕਿ ਸਾਰੇ ਆਪਣਾ ਆਪਣਾ ਯੋਗਦਾਨ ਜਿੰਨੇ ਜੋਗਾ ਕੋਈ ਹੈਗਾ ਵਾ, ਸਾਰੇ ਪਾਓ ਤੇ ਆਪਾਂ ਉਹਨਾਂ ਬੱਚਿਆਂ ਦਾ ਆਸਰਾ ਬਣ ਕੇ।
ਹਾਂ, ਉਹਨਾਂ ਕੋਈ ਜੀ।
ਸਾਰੀ ਸਰਕਾਰ ਤਾਂ ਬਹੁਤ ਕੁਝ ਕਰ ਰਹੀ ਆ, ਸਰਕਾਰ ਦੇ ਉੱਤੇ ਨਾ ਇਸ ਗੱਲ ਨੂੰ ਹੁਣ ਉਂਗਲ ਚੱਕਿਓ, ਆਪ ਕੁਝ ਕਰਕੇ ਦਿਖਾਈਏ ਆਪਾਂ Punjabi ਤਿੰਨ ਕਰੋੜ।
Thank you.